ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਦੋਂ ਤੁਸੀਂ ਚੈਨਲ ਮੇਰਾ ਸਬਸਕ੍ਰਾਈਬ ਕਰ ਲੈਂਦੇ ਹੋ, ਨਾਲ ਦੀ ਨਾਲ ਨੋਟੀਫਿਕੇਸ਼ਨ ਹੈ ਜਿਹੜਾ ਬੈਲ ਆਈਕਨ ਜਰੂਰ ਦਬਾ ਦਿਆ ਕਰੋ, ਕਿਉਂਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਤੁਹਾਡੇ ਤੱਕ ਹੈ ਜਿਹੜਾ ਨੋਟੀਫਿਕੇਸ਼ਨ ਆ ਸਕੇ, ਤੇ ਜਦੋਂ ਵੀਡੀਓ ਅਪਲੋਡ ਹੋ ਜਾਇਆ ਕਰੂਗੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ, ਫਿਰ ਤੁਹਾਨੂੰ ਨਾਲ ਦੀ ਨਾਲ ਵੀਡੀਓ ਮਿਲ ਜਾਇਆ ਕਰੂਗੀ। ਤੇ ਕਾਫੀ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਅੱਜ ਤੁਸੀਂ ਵੀਡੀਓ ਨਹੀਂ ਪਾਈ। ਵੀਡੀਓ ਆਪਾਂ ਡੇਲੀ ਪਾਉਂਦੇ ਹਾਂ। ਕਈ ਵਾਰ ਹੈ ਨਾ ਐਮਰਜੈਂਸੀ ਦੇ ਵਿੱਚ ਕੋਈ ਕੰਮ ਹੋ ਜੇ ਤਾਂ ਸਕਿੱਪ ਹੋ ਜੇ, ਉਹ ਆਪਾਂ ਕਹਿ ਨਹੀਂ ਸਕਦੇ, ਪਰ ਵੀਡੀਓ ਜਿਹੜੀ ਆਪਾਂ ਡੇਲੀ ਪਾਉਂਦੇ ਆਂਗੇ। ਪਹਿਲਾਂ ਆਪਾਂ ਵੀਡੀਓ ਜਿਹੜੀ 5-6 ਵਜੇ ਪਾਉਂਦੇ ਹੁੰਦੇ ਸੀਗੇ, ਹੁਣ ਆਪਾਂ 4, 4:30 ਦੇ ਵਿੱਚ ਜਿਹੜੀ ਵੀਡੀਓ ਹੈਗਾ, ਉਹ ਵੀਡੀਓ ਹੈ ਜਿਹੜੀ ਆਪਾਂ ਪਾ ਦਿੰਦੇ ਆਂਗੇ। ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਬ੍ਰਾਸੋ ਵੈਲਵਟ ਦੇ ਸੂਟ ਚਾਹੀਦੇ ਨੇਗੇ, ਤੁਸੀਂ ਹਨਾ ਪ੍ਰਿੰਟ ਦਿਖਾਓ। ਜਿੰਨੇ ਕੁ ਸਾਨੂੰ ਪ੍ਰਿੰਟ ਮਿਲੇ ਨੇਗੇ ਹਨਾ ਆਪਾਂ ਲੈ ਆਏ। ਪਹਿਲਾਂ ਟੂ ਟੋਨ ਪਸ਼ਮੀਨਾ ਸੀ, ਬਹੁਤ ਮੁਸ਼ਕਲ ਨਾਲ ਕਲਰ ਨੇਗੇ ਜਿਹੜੇ ਇਕੱਠੇ ਕਰੇ ਨੇਗੇ, ਪਰ ਅਸੀਂ ਵੀਡੀਓ ਨਹੀਂ ਪਾਈ ਹਜੇ। ਟੂ ਟੋਨ ਪਸ਼ਮੀਨੇ ਦੀ ਹਜੇ ਵੀਡੀਓ ਅਸੀਂ ਪਾਵਾਂਗੇ, ਅਪਲੋਡ ਕਰਾਂਗੇ, ਪਰ ਪਹਿਲਾਂ ਤੁਸੀਂ ਜਿਹੜੀ ਭੈਣਾਂ ਦੀ ਡਿਮਾਂਡ ਸੀਗੀ, ਮੈਂ ਸਿਰਫ ਉਹ ਵੀਡੀਓ ਅਪਲੋਡ ਕਰ ਰਹੀ ਹਾਂਗੀ, ਕਿਉਂਕਿ ਮੈਂ ਇੰਨੀਆਂ ਫੋਟੋਆਂ ਨਹੀਂ ਖਿੱਚ ਕੇ ਭੇਜ ਸਕਦੀ ਹਨਾ ਵੀ ਡੇਲੀ ਵੀ ਕਿੰਨੇ ਕੁ ਮੈਨੂੰ ਮੈਸੇਜ, ਕਿੰਨੇ ਮੈਸੇਜ ਆਉਂਦੇ ਨੇ ਹਨਾ ਭੈਣਾਂ ਦੇ, ਮੈਂ ਡੇਲੀ ਫੋਟੋਆਂ ਨਹੀਂ ਕਲਿੱਕ ਕਰਕੇ ਇੰਨੀਆਂ ਭੇਜ ਸਕਦੀ ਹੈਗੀ, ਕਿਉਂਕਿ ਮੇਰੇ ਲਈ ਉਹ ਮੁਸ਼ਕਲ ਹੈਗਾ। ਮੈਨੂੰ ਵੀਡੀਓ ਪਾਉਣੀ ਹੈ ਜਿਹੜੀ ਸੌਖਾ ਲੱਗਦਾ ਤਰੀਕਾ। ਲਓ ਜੀ, ਦੇਖੋ, ਪਹਿਲਾ ਕਲਰ ਮੈਂ ਜਿਹੜਾ ਠੀਕ ਪ੍ਰਾਈਸ ਦੇ ਵਿੱਚ ਆ, ਉਹ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਨੀ ਆ। ਇਹ ਜਿਹੜਾ ਸਟੱਫ ਹੈਗਾ ਔਰਗੈਂਜ਼ਾ ਤੇ ਹੈਗਾ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਨਾਲ ਰਹੇਗੀ ਇਸ ਤਰ੍ਹਾਂ ਕਰੇਪ ਦੀ ਸਲਵਾਰ, ਬੋਟਲ ਗ੍ਰੀਨ। ਪ੍ਰਾਈਸ ਰਹੇਗਾ ਇਹਦਾ 1550 ਵਿਦਆਊਟ ਦੁਪੱਟਾ, ਠੀਕ ਹੈ ਜੀ, ਪਲੱਸ ਸ਼ਿਪਿੰਗ ਹੈ। 1550 ਇਹਦਾ ਪ੍ਰਾਈਸ ਹੈਗਾ। ਪ੍ਰਾਈਸ ਜਿਹੜੇ ਨੇ ਮੈਂ ਨਾਲ ਹੁੰਦੇ ਮੈਂਸ਼ਨ ਕਰੀ ਜਾਊਂਗੀ। ਲਓ ਜੀ, ਅੱਗੇ ਆ ਗਏ ਇਹ ਵਧੀਆ ਦੇ ਵਿੱਚ ਨੇਗੇ ਜਿਹੜੇ ਬ੍ਰਾਸੋ ਵੈਲਵਟ ਦੇ ਸੂਟ ਨੇਗੇ। ਜਿਹੜਾ ਇਹਦਾ ਪ੍ਰਿੰਟ ਹੈਗਾ ਤੁਸੀਂ ਦੇਖ ਸਕਦੇ ਹੋਗੇ, ਇਹ ਸਾਰਾ ਵੈਲਵਟ ਦਾ ਹੋਇਆ ਹੋਇਆ ਹੈਗਾ। ਇਹ ਸਾਰਾ ਪ੍ਰਿੰਟ ਹੈ ਜਿਹੜਾ, ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਰਹੇਗੀ ਨਾਲ, ਬਿਲਕੁਲ ਮੈਚ ਕਰਦੀ ਆ, ਪਰਫੈਕਟ ਹੈਗੀ ਬਾਟਮ। ਜਿਹੜਾ ਇਹਦਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਰਹੇਗਾ ਆਪਾਂ ਨੂੰ, ਆਪਾਂ 2500 ਪ੍ਰਾਈਸ ਪਾਇਆ ਸੀਗਾ, ਥੋੜ੍ਹਾ ਜਿਹਾ ਆਪਾਂ ਚਲੋ ਲੈਸ ਤੇ ਕਰ ਦਿੰਦੇ ਹਾਂ ਹਨਾ, 2450, 2400 ਰੁਪਏ ਦਾ ਪ੍ਰਾਈਸ ਰਹੇਗਾ। ਲਓ ਜੀ, 2450 ਪਲੱਸ ਸ਼ਿਪਿੰਗ, ਠੀਕ ਹੈ ਜੀ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ, ਤੁਸੀਂ ਇਹਨਾਂ ਦੇ ਵਿੱਚੋਂ ਸੂਟ ਨੇ ਜਿਹੜੇ ਸਿਲੈਕਟ ਕਰ ਲਿਓ। ਅਗਲਾ ਕਲਰ ਰਹੇਗਾ ਪੀਚ। ਇਹਦੇ ਵਿੱਚੋਂ ਕਾਫੀ ਸੂਟ ਨੇ ਜਿਹੜੇ ਸੋਲਡ ਹੋਏ ਸੀਗੇ ਆਪਣੇ, ਪਰ ਜਿੰਨੇ ਕੁ ਮੈਨੂੰ ਸੂਟ ਮਿਲੇ ਹਨਾ ਮੈਂ ਓਨੇ ਕੁ ਲਿਆਉਣੇ। ਪਰ ਜਿਹੜਾ ਮੈਂ ਜਿੰਨਾ ਵੀ ਸਟਾਕ ਲੈ ਕੇ ਆਉਣੀ ਨੇ ਔਨ ਡਿਮਾਂਡ ਜ਼ਿਆਦੇ ਹਨਾ, ਵੀ ਜਿਹੜੇ ਮੈਨੂੰ ਜ਼ਿਆਦੇ ਮੈਸੇਜ ਆਉਂਦੇ ਨੇ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਆਹ ਚੀਜ਼ ਚਾਹੀਦੀ ਹੈ ਹਨਾ, ਆਪਾਂ ਉੱਦਾਂ ਦਾ ਜਿਹੜਾ ਸਟਾਕ ਹੈ ਆਪਾਂ ਜ਼ਿਆਦਾ ਲੈ ਕੇ ਆਉਣੇ ਹੁੰਦੇ ਆਂਗੇ, ਕਿਉਂਕਿ ਫਿਰ ਉਹ ਕਾਫੀ ਡਿਮਾਂਡ ਦੇ ਵਿੱਚ ਹੁੰਦਾ ਭੈਣਾਂ ਦੇ, ਤੇ ਫਿਰ ਆਪਾਂ ਨੂੰ ਇਹ ਹੁੰਦਾ ਵੀ ਜਿਹੜਾ ਆਪਾਂ ਵੀ ਸਟਾਕ ਹੈ ਜਿਹੜਾ ਸੋਲਡ ਹੋ ਜਾਊਗਾ, ਸੇਲ ਹੀ ਕਰਨਾ ਹੈ ਹਨਾ, ਵੀ ਜਿੱਦਾਂ ਦੀ ਡਿਮਾਂਡ ਹੋਈ ਆਪਾਂ ਉੱਦਾਂ ਦਾ ਉਹ ਕਰਦੇ ਹਾਂ। ਲਓ ਜੀ, ਇਸ ਤਰ੍ਹਾਂ ਰਹੇਗੀ ਪੀਚ ਕਲਰ ਦੀ ਬਾਟਮ ਰਹੇਗੀ ਇਹਦੇ ਨਾਲ। ਇਹਦਾ ਪ੍ਰਾਈਸ ਵੀ ਰਹੇਗਾ 2450। ਇਸ ਤੋਂ ਬਾਅਦ ਆ ਜਾਊਗਾ ਪਰਪਲ ਕਲਰ। ਕਲਰ ਤੁਸੀਂ ਸਾਰੇ ਹੀ ਇੰਨੇ ਕੁ ਸੋਹਣੇ ਨੇਗੇ, ਜਦੋਂ ਸਿਲਾਈ ਹੋ ਗਿਆ ਨਾ ਫਿਰ ਦੇਖਿਓ, ਫਿਰ ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਨੇਗੇ ਸਟਿਚ ਹੋ ਕੇ। ਲਓ ਜੀ, ਕਰੇਪ ਦੀਆਂ ਬਾਟਮ ਨੇਗੀਆਂ ਨਾਲ। ਲਓ ਜੀ, ਇਹਦੇ ਨਾਲ ਇਹ ਵਾਲੀ ਬਾਟਮ ਹੈ, ਦੇਖੋ ਜੀ, ਇਹਦਾ ਵੀ 2450 ਪ੍ਰਾਈਸ ਹੈ। ਇਸ ਤੋਂ ਬਾਅਦ ਫੇਰ ਹੈਗਾ ਜਿਹੜਾ ਇਹ ਥੋੜਾ ਜਿਹਾ ਡਾਰਕ ਹੈ ਨਾ, ਜਾਮਨੀ ਕਲਰ ਕਾਲਸ ਜੇ ਤੇ ਹੈਗਾ। ਇਹਦੇ ਨਾਲ ਵੀ ਜਿਹੜੀ ਬਾਟਮ ਹੈਗੀ ਇਹ ਵਾਲੀ ਹੈ। ਬਿਲਕੁਲ ਪਰਫੈਕਟ ਮੈਚ ਹੋ ਰਹੀਆਂ ਨੇਗੀਆਂ ਬਾਟਮ, ਕੋਈ ਨਾ ਮੈਚ ਹੋਵੇ ਨਾ ਕੈਮਰੇ ਦੇ ਵਿੱਚ, ਬਿਲਕੁਲ ਪਰਫੈਕਟ ਨੇਗੀਆਂ। ਇਸ ਤਰ੍ਹਾਂ ਦਾ ਪ੍ਰਿੰਟ ਹੈਗਾ। ਅੱਗੇ ਹੈਗਾ ਜੀ ਮੋਰ ਪੰਖੀਆ, ਇਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਨਾਲ ਰਹੇਗੀ ਮੋਰ ਪੰਖੀਆ ਸਲਵਾਰ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਇਦਾਂ ਹੀ ਪ੍ਰਿੰਟ ਆਉਂਦੇ ਨੇ, ਬਾਹਲੇ ਛੋਟੇ ਨਹੀਂ ਆਉਂਦੇ ਹੈਗੇ। ਜੇ ਤੁਸੀਂ ਕਹੋ ਵੀ ਬਹੁਤ ਛੋਟੇ ਆਉਂਦੇ ਨੇ, ਬਿਲਕੁਲ ਵੀ ਨਹੀਂ, ਵੱਡੇ ਵੱਡੇ ਹੀ ਪ੍ਰਿੰਟ ਆਉਣਗੇ ਇਹਦੇ ਵਿੱਚ। ਲਓ, ਇਹ ਰਹੇਗੀ ਇਹਦੇ ਨਾਲ ਬਾਟਮ। ਅੱਗੇ ਹੈਗਾ ਬਲੈਕ, ਇਹ ਵੀ ਕਾਫੀ ਜ਼ਿਆਦਾ ਸੋਹਣਾ, ਬਲੈਕ ਹੀ ਰਹੇਗੀ ਬਾਟਮ। ਦੁਪੱਟਾ ਇਹਦੇ ਨਾਲ ਭੈਣਾਂ ਪੁੱਛਦੀਆਂ ਨੇ ਵੀ ਆਪਾਂ ਕਾਹਦਾ ਰਖਾਈਏ ਇਹਨੂੰ, ਤੁਸੀਂ ਕੋਈ ਵੀ ਰਖਾ ਸਕਦੇ ਹੋਗੇ। ਲਓ ਜੀ, ਨੇਵੀ ਬਲੂ ਕਲਰ ਹੈ। ਲਓ, ਇਹ ਵੀ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਤੁਸੀਂ ਜਿੱਦਾਂ ਹਨਾ ਇਹ ਪ੍ਰਿੰਟ ਨੇਗੇ, ਪ੍ਰਿੰਟ ਦੇ ਵਿੱਚ ਦੇਖੋ ਕਿੰਨੇ ਕਾਫੀ ਕਲਰ ਨੇਗੇ। ਕੰਟਰਾਸਟ ਕਲਰ ਵੀ ਤੁਸੀਂ ਰੱਖ ਸਕਦੇ ਹੋ, ਜਿੱਦਾਂ ਇਹਦੇ ਨਾਲ ਤੁਸੀਂ ਪਿੰਕ ਦੁਪੱਟਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਬਲੂ ਕਲਰ ਦੀ ਲੈਸ ਲਗਵਾ ਲਓ ਹਨਾ, ਜੇ ਨਹੀਂ ਲਗਵਾਉਣੀ ਤਾਂ ਤੁਸੀਂ ਇਦਾਂ ਵੀ ਜਾਂ ਇਹਨੂੰ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ, ਤਾਂ ਵੀ ਕਾਫੀ ਜ਼ਿਆਦਾ ਸੋਹਣਾ ਬਣੂਗਾ। ਤੇ ਸਾਰਿਆਂ ਦੇ ਵਿੱਚ ਹੀ ਇਦਾਂ ਕਲਰ ਨੇ, ਜਿਵੇਂ ਬਲੈਕ ਦੇ ਵਿੱਚ ਮਹਿਰੂਨ ਹੈਗਾ, ਮਹਿਰੂਨ ਦੁਪੱਟਾ ਰੱਖ ਲਓ, ਤਾਂ ਇਹ ਇਦਾਂ ਵੀ ਚੀਜ਼ ਐਵੇਂ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਐਵੇਂ ਵੀ ਬਹੁਤ ਜ਼ਿਆਦਾ ਸੋਹਣੇ ਬਣਨਗੇ ਸੂਟ। ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਕਲਰ ਨੇਗੇ ਜਿਹੜੇ ਬਿਲਕੁਲ ਪਰਫੈਕਟ ਆਏ ਨੇਗੇ, ਕੋਈ ਵੀ 19 20 ਦਾ ਫਰਕ ਨਹੀਂ ਪਿਆ ਹੈਗਾ ਹਨਾ। ਜੇ ਪੈਂਦਾ ਮੈਂ ਤੁਹਾਨੂੰ ਦੱਸ ਦਿੰਦੀ ਵੀ ਇਹ ਸਹੀ ਨਹੀਂ ਹੈਗਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਪਰ ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਦੁਪੱਟਾ ਲਗਵਾਓਗੇ ਤਾਂ ਉਹਦੇ ਐਕਸਟਰਾ ਚਾਰजेस ਹੋਣਗੇ, ਤਾਂ ਤੁਸੀਂ ਮਤਲਬ ਐਕਸਟਰਾ ਦੁਪੱਟਾ ਲਗਾ ਸਕਦੇ ਹੋਗੇ, ਉਹਦੇ ਚਾਰजेस ਹੋਣਗੇ ਜਿਹੜੇ ਐਕਸਟਰਾ ਹੋਣਗੇ। ਹੌਲੀ ਹੌਲੀ ਆਪਾਂ ਨਾ ਇੱਕ ਹੁਣ ਆਪਾਂ ਉਹ ਕੱਢਾਂਗੇ, ਸੇਲ ਕੱਢਾਂਗੇ, ਤੇ ਜਿੱਦਾਂ ਕਿ ਸਿੰਥੈਟਿਕ ਸੂਟ ਹਨਾ, ਪ੍ਰਾਈਜ਼ ਨੇਗੇ ਜਿਹੜੇ ਮਾਰਜਨ ਉਹਨਾਂ ਦੇ ਬਹੁਤ ਮਤਲਬ ਠੀਕ ਮਾਰਜਨ ਤੇ, ਬਿਲਕੁਲ ਪੂਰੇ ਮਾਰਜਨ ਤੇ ਹੀ ਆਪਾਂ ਉਹ ਸੂਟ ਨੇਗੇ ਜਿਹੜੇ ਕੱਢ ਦਾਂਗੇ। ਤੇ ਉਹਦੇ ਵਿੱਚੋਂ ਕੀ ਹੈਗਾ ਵੀ ਕੋਈ ਇੱਕ ਸੂਟ ਪਿਆ ਹੈਗਾ, ਕੋਈ ਦੋ ਪਏ ਨੇਗੇ, ਤੇ ਬਸ ਉਹ ਆਪਾਂ ਸੇਲ ਲਗਾਵਾਂਗੇ, ਲੋਹੜੀ ਸਪੈਸ਼ਲ ਸੇਲ ਹੋਊਗੀ ਉਹ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਡਿਸਕਾਊਂਟ ਤੇ, ਹਨਾ, ਵੀ ਜਿਹੜੀਆਂ ਫੁੱਲ ਪ੍ਰਾਈਸ ਦੇ ਵਿੱਚ ਨਹੀਂ ਸੂਟ ਲੈ ਸਕਦੀਆਂ, ਵੀ ਹਨਾ, ਵੀ ਜ਼ਿਆਦਾ ਮਹਿੰਗਾ ਨਹੀਂ ਲੈ ਸਕਦੇ, ਉਹ ਆਪਾਂ ਜਿੰਨੇ ਪੂਰੇ ਸੂਟਾਂ ਤੇ ਆਪਾਂ ਮਤਲਬ ਉਹ ਸੂਟ ਆ ਜਿਹੜਾ ਕੱਢ ਦਾਂਗੇ, ਲੈਸ ਕਰਕੇ ਸਾਰਾ ਡਿਸਕਾਊਂਟ ਲਾਵਾਂਗੇ। ਤੇ ਉਹ ਵੀਡੀਓ ਸਕਿਪ ਨਾ ਕਰਿਓ, ਜ਼ਰੂਰ ਦੇਖਿਓ ਤੇ ਉਹਦੇ ਵਿੱਚੋਂ ਤੁਸੀਂ ਮਤਲਬ ਆਪਣਾ ਵਧੀਆ ਫਾਇਦਾ ਉਠਾ ਸਕਦੇ ਹੋਗੇ। ਤੁਸੀਂ ਆਪਣੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਤੁਸੀਂ ਆਪਣੇ ਲਈ ਸੋਹਣੇ ਸੂਟ ਮਤਲਬ ਲੈ ਸਕਦੇ ਹੋਗੇ ਠੀਕ ਪ੍ਰਾਈਸ ਦੇ ਵਿੱਚ। ਤੇ ਉਹ ਬਸ ਇੱਦਾਂ ਗਾ ਵੀ ਕੋਈ ਇੱਕ ਸੂਟ ਪਿਆ ਗਾ, ਕੋਈ ਦੋ ਪਿਆ ਗਾ, ਇੱਦਾਂ ਦੇ ਸੂਟ ਨੇਗੇ, ਉਹ ਆਪਾਂ ਹੁਣ ਸਾਰੇ ਲੈਸ ਪ੍ਰਾਈਸ ਦੇ ਵਿੱਚ ਕੱਢ ਦਾਂਗੇ। ਤਾਂ ਜ਼ਰੂਰ ਉਹ ਸੂਟਾਂ 'ਚੋਂ ਵੀ ਟਰਾਈ ਕਰਿਓ, ਪਰ ਹੈਗੇ ਬਹੁਤ ਵਧੀਆ ਸੂਟ ਨੇਗੇ, ਸਾਰੇ ਕੋਸਟਲੀ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।